ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਦਰਤ ਤੋਂ ਵੀ ਬਲਿਹਾਰੇ ਜਾਈਏ, ਬਹੁਤ ਜ਼ਿਆਦਾ ਮੀਂਹ ਕਰੀਬ ਤੇ ਕਰੀਬ ਰੋਜ਼ ਹੀ ਪੈ ਜਾਂਦਾ ਮਾਲਕ ਦੀ ਕਿਰਪਾ ਦੇ ਨਾਲ। ਪੈਂਦਾ ਕਿੱਥੇ ਹੈ? ਇਹ ਵਿਦੇਸ਼ ਦੀ ਧਰਤੀ ਹੈ। ਸੋ ਬਾਰਿਸ਼ ਹੋਣ ਦਾ ਸਭ ਤੋਂ ਵੱਡਾ ਕਾਰਨ ਜਿਹੜਾ ਰਹਿੰਦਾ, ਇਹ ਤੁਸੀਂ ਦੇਖਦੇ ਹੋਵੋਗੇ, ਤੁਹਾਨੂੰ ਦਿਸਦੇ ਦਰਖਤ ਹੋਣਗੇ। ਇਹ ਦਰਖਤਾਂ ਦਾ ਸਭ ਤੋਂ ਵੱਡਾ ਕਾਰਨ ਹੈ। ਜਦੋਂ ਕੁਦਰਤ ਦੀ ਸੰਭਾਲ ਅਸੀਂ ਕਰਦੇ ਹਾਂ ਤੇ ਫਿਰ ਕੁਦਰਤ ਜਿਹੜੀ ਹੈ ਉਹ ਵੀ ਇਸੇ ਪ੍ਰਕਾਰ ਮਿਹਰਬਾਨ ਰਹਿੰਦੀ ਹੈ, ਉਹ ਵੀ ਸਾਨੂੰ ਠੰਡਕ ਦਿੰਦੀ ਹੈ। ਤੇ ਜਦੋਂ ਅਸੀਂ ਕੁਦਰਤ ਨੂੰ ਪਾਸੇ ਕਰ ਦਿੰਦੇ ਹਾਂ, ਕੁਦਰਤ ਦੇ ਨਾਲ ਖਿਲਵਾੜ ਕਰਦੇ ਹਾਂ, ਜਿਵੇਂ ਕਿ ਦਰਖਤ ਸੜਕਾਂ ਤੋਂ ਪੱਟਣੇ, ਖੇਤਾਂ ਦੀਆਂ ਮੋਟਰਾਂ ਦੇ ਸਾਈਡ 'ਤੇ ਲੱਗੇ ਹੋਏ, ਖੇਤਾਂ ਦੀਆਂ ਵੱਟਾਂ 'ਤੇ ਲੱਗੇ ਹੋਏ ਦਰਖਤ ਪੱਟਦੇ ਨੇ, ਘਰਾਂ ਦੇ ਵਿੱਚੋਂ ਪੁੱਟਦੇ ਨੇ, ਪਿੰਡ ਦੇ ਵਿੱਚੋਂ ਬੋਹੜ, ਪਿੱਪਲ, ਪਿਲਕਣਾਂ ਦੇ ਦਰਖਤ ਵੱਡੇ ਵੱਡੇ ਆਕਸੀਜਨ ਦੇਣ ਵਾਲੇ ਪੁੱਟਦੇ ਨੇ, ਤੇ ਉਦੋਂ ਫਿਰ ਆਸ ਨਹੀਂ ਰਹਿ ਜਾਂਦੀ। ਉਦੋਂ ਫਿਰ ਸਿਰਫ ਤੇ ਸਿਰਫ ਅਸੀਂ ਅਰਦਾਸਾਂ ਜ਼ਰੂਰ ਕਰਦੇ ਹਾਂ ਮਾਲਕ ਅੱਗੇ ਵੀ ਮਾਲਕਾ ਹੁਣ ਮਿਹਰ ਕਰ। ਤੇ ਸਾਡੀ ਸਭ ਤੋਂ ਵੱਡੀ ਅਰਦਾਸ ਇਹੀ ਹੁੰਦੀ ਹੈ ਵੀ ਜਦੋਂ ਅਸੀਂ ਉਸ ਕਰਤਾਰ, ਉਸ ਮਾਲਕ ਦੇ ਹੁਕਮ ਅਰਦਾਸ ਨੂੰ ਜੇ ਜੀਵਨ ਅੰਦਰ ਕਬੂਲਾਂਗੇ, ਅਰਦਾਸ ਕਦੀ ਨਹੀਂ ਕਹਿੰਦੀ ਵੀ ਇਸ ਤਰੀਕੇ ਦੇ ਨਾਲ ਖਿਲਵਾੜ ਕੀਤਾ ਜਾਏ। ਮਾਲਕ ਕਦੇ ਵੀ ਨਹੀਂ ਕਹਿੰਦਾ ਵੀ ਆਹ ਜਿਹੜਾ ਦਰਖਤ ਨੇ ਕੱਟੇ ਜਾਣ, ਹਵਾ ਨੂੰ ਪੋਲਿਊਟ ਕੀਤਾ ਜਾਵੇ, ਹਵਾ ਨੂੰ ਗੰਧਲਾ ਕੀਤਾ ਜਾਵੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਹੈ ਨਾ? ਪਵਨ ਪਾਣੀ, ਹਵਾ ਪਾਣੀ, ਇਹਨਾਂ ਸਾਰਿਆਂ ਨੂੰ ਗੁਰੂ ਸਾਹਿਬ ਕਹਿੰਦੇ ਇਹਨਾਂ ਦੀ ਸੰਭਾਲ ਹੋਣੀ ਚਾਹੀਦੀ ਹੈ, ਤੇ ਫਿਰ ਕੁਦਰਤ ਵੀ ਤੁਹਾਡਾ ਸਾਥ ਦਿੰਦੀ ਹੈ। ਤੇ ਜਦੋਂ ਅਸੀਂ ਕੁਦਰਤ ਦੇ ਨਾਲ ਇਸ ਤਰੀਕੇ ਦੇ ਨਾਲ ਖਿਲਵਾੜ ਕਰਦੇ ਹਾਂ, ਫਿਰ ਅਸੀਂ ਗਰਮੀਆਂ ਦੇ ਵਿੱਚ ਤਪਸ਼ ਇੰਨੀ ਸਹਾਰਦੇ ਹਾਂ ਵੀ ਬਾਹਰ ਨਿਕਲਣਾ ਮੁਸ਼ਕਲ ਹੋ ਜਾਂਦਾ। ਤੇ ਫਿਰ ਕਹਿੰਦੇ ਹਾਂ ਵੀ ਰੱਬਾ ਤੈਨੂੰ ਮਾਸਾ ਤਰਸ ਨਹੀਂ ਆਉਂਦਾ। ਰੱਬ ਨੂੰ ਤਰਸ ਨਹੀਂ, ਤਰਸ ਸਾਨੂੰ ਨਹੀਂ ਆਉਂਦਾ ਰੱਬ ਤੇ ਵੀ ਅਸੀਂ ਕੀ ਕਰਦੇ ਹਾਂ। ਉਹ ਕੁਦਰਤ ਨੇ ਜੋ ਚੀਜ਼ ਸਾਨੂੰ ਦਿੱਤੀ, ਮਾਲਕ ਨੇ ਜਿਹੜੀ ਚੀਜ਼ ਸਾਨੂੰ ਦਿੱਤੀ ਤੀ, ਉਸ ਅਸੀਂ ਚੀਜ਼ ਨੂੰ ਕਿਸ ਤਰੀਕੇ ਦੇ ਨਾਲ ਵੱਢੀ ਜਾ ਰਹੇ ਹਾਂ, ਗਵਾਈ ਜਾ ਰਹੇ ਹਾਂ। ਪੰਜਾਬ ਦੇ ਵਿੱਚ ਤਰਸਦੇ ਪਏ ਨੇ ਅੱਜ ਲੋਕ ਇਸ ਮੀਂਹ ਨੂੰ ਦੇਖਣ ਵਾਸਤੇ। ਚਾਰ ਕਣੀਆਂ ਤੋਂ ਵੱਡਾ ਕਾਰਨ ਇਹੀ ਹੈ ਵੀ ਜਿੱਥੇ ਕੁਦਰਤ ਦੀ ਸਾਜੀ ਹੋਈ, ਕਾਦਰ ਨੇ ਕੁਦਰਤ ਸਾਜੀ ਹੋਈ ਹੈ, ਜਿਹੜੀ ਸਾਨੂੰ ਆ ਦਿੱਤੀ ਹੋਈ ਹੈ, ਸਭ ਤੋਂ ਵੱਡੀ ਬਖਸ਼ਿਸ਼ ਕੀਤੀ ਹੋਈ ਹੈ, ਦਾਤ ਦਿੱਤੀ ਹੋਈ ਹੈ ਦਰਖਤਾਂ ਦੀ। ਜੇ ਅਸੀਂ ਉਹਨਾਂ ਦੀ ਸੰਭਾਲ ਕੀਤੀ ਹੈ ਤੇ ਫਿਰ ਮਾਲਕ ਵੀ ਸਾਡੀ ਸੰਭਾਲ ਕਰਦਾ ਹੈ। ਜੇ ਅਸੀਂ ਮਾਲਕ ਦਾਤ ਨੂੰ ਨਹੀਂ ਸਾਂਭਦੇ ਤੇ ਫਿਰ ਅਸੀਂ ਵੀ ਕਿਸੇ ਤੋਂ ਆਸ ਨਾ ਰੱਖੀਏ। ਜਿੰਨੀਆਂ ਮਰਜ਼ੀ ਅਰਦਾਸਾਂ ਕਰਨ ਦਾ ਯਤਨ ਕਰੀਏ, ਫਿਰ ਕਹਿੰਦੇ ਸਾਡੀ ਅਰਦਾਸ ਨਹੀਂ ਪੂਰੀ ਹੋਈ, ਮੀਂਹ ਨਹੀਂ ਪਿਆ ਸੀ, ਆਹ ਕੀਤਾ, ਆਹ ਕੀਤਾ। ਮੀਂਹ ਉਦੋਂ ਪੈਣੇ ਆ, ਝੜੀਆਂ ਉਦੋਂ ਲੱਗਣੀਆਂ ਜਦੋਂ ਅਸੀਂ ਉਸ ਕਾਦਰ ਦੀ ਕੁਦਰਤ ਦੇ ਨਾਲ ਪਿਆਰ ਕਰਾਂਗੇ, ਹਵਾ ਪਾਣੀ ਦੇ ਨਾਲ ਪਿਆਰ ਕਰਾਂਗੇ, ਨਾ ਹਵਾ ਨੂੰ ਗੰਧਲਾ ਕਰੀਏ, ਨਾ ਪਾਣੀ ਨੂੰ ਗੰਧਲਾ ਕਰੀਏ, ਪਾਣੀ ਦੀ ਸੰਭਾਲ ਕਰੀਏ, ਬਾਣੀ ਦੀ ਸੰਭਾਲ ਕਰੀਏ ਤੇ ਹਵਾ ਪਵਨ ਦੀ ਸੰਭਾਲ ਕਰੀਏ, ਤੇ ਸਾਡੇ ਜੀਵਨ ਦੇ ਅੰਦਰ ਖੁਸ਼ਹਾਲਤਾ ਹੈ। ਸੋ ਸਾਰਿਆਂ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ।